ਕਿੰਨੀ ਜਿਹੜੀ ਕਣਕ ਆ ਇਸ ਕਿਸਾਨ ਨੇ ਵਾਹ ਦਿੱਤੀ ਆ ਤੇ ਕਿੰਨੀਆਂ ਹਜੇ ਵਾਹੁਣ ਵਾਲੀਆਂ ਪਈਆਂ ਨੇ ਕਣਕਾਂ। ਇਸ ਦਾ ਕਾਰਨ ਕੀ ਆ? ਇਸ ਦੇ ਥੱਲੇ ਜਿਹੜੀ ਸੁੰਡੀ ਆ, ਜਿਹੜਾ ਇਸ ਦੇ ਥੱਲੇ ਜੀ ਬਣ ਚੁੱਕਿਆ, ਉਹ ਸਭ ਤੋਂ ਵੱਡਾ ਕਾਰਨ ਆ।
ਖਰਚ ਇਸ ਦਾ ਜੀ ਦਸ ਤੋਂ ਪੰਦਰਾਂ ਹਜ਼ਾਰ ਰੁਪਇਆ ਕਿੱਲਾ ਖਰਚਾ ਆ ਜਾਊਗਾ ਜੀ, ਕਿਉਂਕਿ ਬੀਜ ਵੀ ਮੁੱਲ ਦਾ ਲੈ ਕੇ ਪਾਇਆ ਸੀਗਾ, ਦੋ ਵਾਰੀ ਰੇਹ ਵੀ ਪਾਉਣਾ ਪੈ ਗਿਆ, ਦਵਾਈ ਵੀ ਪੈ ਚੁੱਕੀ ਆ ਜੀ, ਡੀਜ਼ਲ ਵੀ ਮੱਚ ਗਿਆ ਜੀ, ਮਿਹਨਤ ਵੀ ਹੋਈ ਆ ਜੀ, ਕਿਰਾਏ ਤੇ ਸੁਪਰ ਸੀਡਰ ਲੈ ਕੇ ਆਂਦਾ ਗਾ।
ਹੁਣ ਇਹ ਕਹਿੰਦੇ ਸੀ ਵੀ ਪਰਾਲੀ ਨੂੰ ਅੱਗ ਨਾ ਲਾਓ, ਅਸੀਂ ਪਰਾਲੀ ਨੂੰ ਅੱਗਾਂ ਨਹੀਂ ਲਾਈਆਂ, ਕਣਕਾਂ ਬੀਜਤੀਆਂ, ਪਰ ਇਹਨਾਂ ਨੂੰ ਇਹ ਪਤਾ ਵੀ ਜਦੋਂ ਕੋਈ ਵੀ ਚੀਜ਼ ਗਲਦੀ ਆ ਉਹ ਸੁੰਡ ਨਾਲ ਗਲਦੀ ਹੈ। ਹੁਣ ਜਿਹੜੀ ਪਰਾਲੀ ਹੈ ਉਹਦੇ ਵਿੱਚ ਸੁੰਡ ਪੈ ਚੁੱਕਿਆ ਤੇ ਕਣਕ ਦਾ ਜਿਹੜੀ ਖਰਾਬ ਹੋ ਚੁੱਕੀ ਹੈ। ਜਦੋਂ ਕੋਈ ਕਣਕ ਖਰਾਬ ਹੁੰਦੀ ਹੈ ਤਾਂ ਹੁਣ ਜਿਹੜੇ ਇਹਨਾਂ ਦੇ ਸੈਟੇਲਾਈਟ ਆ ਉਹ ਬੰਦ ਪਏ ਆ, ਉਹ ਆ ਨਹੀਂ ਰਹੇ ਇੱਥੇ। ਅਸੀਂ ਇਸ ਕਰਕੇ bhagwant mann ਨੂੰ ਵੀ ਕਹਿੰਦੇ ਆ ਵੀ ਤੇਰੀ ਸਰਕਾਰ ਲਿਆਂਦੀ ਸੀ ਲੋਕਾਂ ਨੇ ਵੀ ਤੂੰ ਚੰਗਾ ਕਰੇਗਾ, ਪਰ ਤੂੰ ਉਹਨਾਂ ਨੂੰ ਵੀ ਮਾੜਾ ਨਿਕਲਿਆ।
ਕੋਈ ਖੁਦਕੁਸ਼ੀ ਕਰਦਾ, ਕੁਛ ਕਰਦਾ, ਇਹਦੀ ਸਰਕਾਰ ਜ਼ਿੰਮੇਵਾਰ ਹੋਊਗੀ, ਜਾਂ bhagwant mann ਜ਼ਿੰਮੇਵਾਰ ਹੈ, ਜਾਂ ਡੀਸੀ ਜ਼ਿੰਮੇਵਾਰ ਹੈ, ਜਾਂ ਪਿੰਡ ਸਾਡੇ ਜ਼ਿਲ੍ਹੇ ਦਾ ਐਸਐਚਓ ਜ਼ਿੰਮੇਵਾਰ ਹੈ ਹਲਕੇ ਦਾ, ਜੋ ਕਿ ਸਾਡੇ ਅੱਗਾਂ ਵੇਲੇ ਆਉਂਦੇ ਰਹੇ ਹੈ। ਹੁਣ ਆ ਕੇ ਉਹ ਸਾਰ ਨਹੀਂ ਲੈਂਦੇ। ਅੱਗ ਇੱਕ ਕਿਸਾਨ ਲਾਉਂਦਾ ਸੀ, ਹੁਣ ਅਸੀਂ ਪੰਦਰਾਂ ਕਿਸਾਨ ਖੜ੍ਹੇ ਹਾਂ ਇੱਥੇ, ਆ ਕੇ ਕੋਈ ਨਹੀਂ ਪੁੱਛਦਾ ਵੀ ਤੁਸੀਂ ਕੀ ਕਰਦੇ ਹੋ।
ਮੈਂ ਕੱਲ੍ਹ ਚਾਰ ਕਿੱਲੇ ਬੀਜ ਚੁੱਕਿਆ ਜੀ, ਹਜੇ ਲਗਭਗ ਐਂ ਲੱਗਦਾ ਜੀ ਪੰਜ ਸੱਤ ਕਿੱਲੇ ਹੋਰ ਵਾਹੁਣੇ ਪੈਣਗੇ। ਸੁਪਰ ਸੀਡਰ ਨਾਲ ਦੁਬਾਰੇ ਬੀਜਣੀ ਪੈਣੀ ਹੈ, ਵਾਹ ਕੇ ਬੀਜਾਂਗੇ ਲੰਮਾ ਟਾਈਮ ਹੋ ਜਾਊਗਾ ਜੀ ਅਤੇ ਝਾੜ ਹੀ ਨਹੀਂ ਦੇਣਾ।
ਸਤਿ ਸ਼੍ਰੀ ਅਕਾਲ, punjabinews ਕਾਰਨਰ ਦੇ ਨਾਲ ਤੁਸੀਂ ਜੁੜੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਪੰਜਾਬ ਦੇ ਪਿੰਡਾਂ ਦੇ ਵਿੱਚ ਫਿਰ ਰਹੇ ਹਾਂ। ਪੰਜਾਬ ਦੇ ਪਿੰਡਾਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਹਾਲਾਤ ਨੇ ਜਿਹੜੇ ਦਿਨ ਪ੍ਰਤੀ ਦਿਨ ਵਿਗੜਦੇ ਜਾ ਰਹੇ ਨੇ। ਵਿਗੜਦੇ ਕਿਉਂ ਜਾ ਰਹੇ ਨੇ? ਕਿਉਂਕਿ ਕਿਸਾਨੀ ਹੈ ਜਿਹੜੀ ਉਹ ਮੰਦੀ ਦੇ ਵਿੱਚ ਆ। ਪਹਿਲਾਂ ਜੇਕਰ ਝੋਨੇ ਦੀ ਗੱਲ ਕਰੀਏ, ਕਿਸਾਨ ਨੇ ਜਿਹੜੇ ਉਹ ਮੰਡੀਆਂ ਦੇ ਵਿੱਚ ਰੁਲਦੇ ਰਹੇ ਨੇ, ਕਿਸਾਨਾਂ ਦਾ ਜਿਹੜਾ ਝੋਨਾ ਸੀ ਉਹ ਨਹੀਂ ਚੁੱਕਿਆ ਗਿਆ। ਤਾਂ ਉਸ ਤੋਂ ਬਾਅਦ ਖਨੌਰੀ ਬਾਰਡਰ ਤੇ ਲਗਾਤਾਰ ਮਰਨ ਵਰਤ ਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀਆਂ ਜਿਹੜੀਆਂ ਵੀਡੀਓ ਨੇ ਉਹ ਵੀ ਸਾਹਮਣੇ ਆ ਰਹੀਆਂ ਨੇ। ਅਸੀਂ ਲਗਾਤਾਰ ਜਿਹੜੀਆਂ ਤਸਵੀਰਾਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਪਰ ਗੱਲ ਇਹ ਆ ਕਿ ਇਸ ਵਕਤ ਅਸੀਂ ਪੰਜਾਬ ਦੇ ਉਹਨਾਂ ਖੇਤਾਂ ਦੇ ਵਿੱਚ ਫਿਰ ਰਹੇ ਹਾਂ ਜਿਹੜੇ ਖੇਤਾਂ ਦੇ ਵਿੱਚੋਂ ਕਿਸਾਨ ਅੰਨਦਾਤਾ ਜਿਹੜਾ ਕਿ ਪੂਰੀ ਦੁਨੀਆ ਦਾ ਢਿੱਡ ਪਾਲਦਾ, ਪੂਰੀ ਦੁਨੀਆ ਨੂੰ ਜਿਹੜਾ ਕਿ ਰੋਜੀ ਰੋਟੀ ਦਿੰਦਾ, ਤੇ ਅੱਜ ਉਹੀ ਅੰਨਦਾਤਾ ਜਿਹੜਾ ਕਿ ਦਿਲ ਤੋਂ ਦੁਖੀ ਆ, ਦਿਮਾਗ ਤੋਂ ਦੁਖੀ ਆ ਤੇ ਸਰੀਰ ਤੋਂ ਦੁਖੀ ਆ। ਨਾਲੇ ਖਰਚਾ ਹੋ ਰਿਹਾ, ਨਾਲੇ ਪੱਲੇ ਕੁਛ ਨਹੀਂ ਪੈ ਰਿਹਾ। ਇਹ ਜਿਹੜਾ ਟਰੈਕਟਰ ਖੜਾ ਪਿੱਛੇ ਹੈਪੀ ਸੀਡਰ ਪਾਇਆ ਹੋਇਆ, ਇਹ ਤੁਸੀਂ ਦੇਖ ਸਕਦੇ ਹੋ, ਸੁਪਰ ਸੀਡਰ ਪਾਇਆ ਹੋਇਆ, ਇਹ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਜਿਹੜੀ ਕਣਕ ਆ ਇਸ ਕਿਸਾਨ ਨੇ ਵਾਹ ਦਿੱਤੀ ਆ ਤੇ ਕਿੰਨੀਆਂ ਹਜੇ ਵਾਹੁਣ ਵਾਲੀਆਂ ਪਈਆਂ ਨੇ ਕਣਕਾਂ। ਇਸ ਦਾ ਕਾਰਨ ਕੀ ਆ? ਇਸ ਦੇ ਥੱਲੇ ਜਿਹੜੀ ਸੁੰਡੀ ਆ, ਜਿਹੜਾ ਇਸ ਦੇ ਥੱਲੇ ਜੀ ਬਣ ਚੁੱਕਿਆ, ਉਹ ਸਭ ਤੋਂ ਵੱਡਾ ਕਾਰਨ ਆ। ਤਾਂ ਸਾਡੇ ਨਾਲ ਕਿਸਾਨ ਕਾਫੀ ਮੌਜੂਦ ਨੇ, ਅਸੀਂ ਗੱਲਬਾਤ ਕਰਾਂਗੇ ਇਹਨਾਂ ਕਿਸਾਨਾਂ ਦੇ ਨਾਲ, ਕਿਉਂਕਿ ਪਿੰਡਾਂ ਦੇ ਵਿੱਚੋਂ ਲਾਮਬੰਦ ਕਰ ਰਹੇ ਨੇ ਕਿ ਤੁਸੀਂ ਬਾਰਡਰਾਂ ਤੇ ਚੱਲੋ, ਐਮ ਐਸ ਪੀ ਦੀ ਗਰੰਟੀ ਲਓ, ਸਰਕਾਰ ਦੇ ਨਾਲ ਲੜੋ। ਪਰ ਲੜਨ ਦਾ ਟਾਈਮ ਕਿੱਥੇ ਆ ਕਿਸਾਨਾਂ ਕੋਲ? ਜੇ ਇਧਰੋਂ ਵਿਹਲ ਹੋਊ ਫੇਰ ਹੀ ਕਿਤੇ ਨਾ ਕਿਤੇ ਜਾ ਕੇ ਲੜਿਆ ਜਾਊਗਾ। ਜੀ ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤੁਹਾਡੇ ਖੇਤ ਪੁੱਜਣ ਤੇ।
ਕਿੰਨਾ ਕੁ ਨੁਕਸਾਨ ਹੋ ਗਿਆ ਇਹ ਕਣਕ ਦਾ, ਕਾਰਨ ਕੀ ਮੰਨਦੇ ਹੋ?
ਇਹ ਇਹ ਕਾਰਨ ਇਹਦੇ ਵਿੱਚ ਸੁੰਡ ਪਿਆ ਗਾ ਜੀ, ਇਹਦੇ ਵਿੱਚ ਸੁੰਡ ਦੇ ਕਾਰਨ ਇਹ ਸਾਰੀ ਖਾਧੀ ਗਈ। ਖਾਣ ਦੇ ਕਾਰਨ ਦੁਬਾਰਾ ਪੁੱਗਰੀ ਨਹੀਂ ਤੇ ਜੜ੍ਹਾਂ ਦੇ ਵਿੱਚ ਸੁੰਡ ਬੈਠਾ।
ਹੂੰ
ਇਹਦੇ ਤੇ ਖੇਚਲਾ ਕਰੀ, ਪਹਿਲਾਂ ਦਵਾਈ ਵੀ ਪਾਈ, ਦਵਾਈ ਨੇ ਕਵਰ ਨਾ ਕੀਤਾ ਤੇ ਫਿਰ ਇਸ ਨੂੰ ਦੁਬਾਰਾ ਵਾਹ ਕੇ ਦੁਬਾਰਾ ਬੀਜਣ ਲੱਗੇ ਹਾਂ।
ਹੂੰ ਹੁਣ ਤੱਕ ਦਾ ਕਿੰਨਾ ਕੁ ਖਰਚਾ ਆ ਚੁੱਕਿਆ ਹੈਗਾ?
ਖਰਚ ਇਸ ਦਾ ਜੀ ਦਸ ਤੋਂ ਪੰਦਰਾਂ ਹਜ਼ਾਰ ਰੁਪਇਆ ਕਿੱਲਾ ਖਰਚਾ ਆ ਜਾਊਗਾ ਜੀ, ਕਿਉਂਕਿ ਬੀਜ ਵੀ ਮੁੱਲ ਦਾ ਲੈ ਕੇ ਪਾਇਆ ਸੀਗਾ, ਦੋ ਵਾਰੀ ਰੇਹ ਵੀ ਪਾਉਣਾ ਪੈ ਗਿਆ, ਦਵਾਈ ਵੀ ਪੈ ਚੁੱਕੀ ਆ ਜੀ, ਡੀਜ਼ਲ ਵੀ ਮੱਚ ਗਿਆ ਜੀ, ਮਿਹਨਤ ਵੀ ਹੋਈ ਆ ਜੀ, ਕਿਰਾਏ ਤੇ ਸੁਪਰ ਸੀਡਰ ਲੈ ਕੇ ਆਂਦਾ ਗਾ।
ਹੂੰ
ਹਾਂ, ਇਸ ਤਰ੍ਹਾਂ ਜੀ।
ਆ ਤੁਸੀਂ ਕਿਸਾਨ ਯੂਨੀਅਨ ਦੇ ਨਾਲ ਸੰਬੰਧ ਰੱਖਦੇ ਹੋ, ਸਿੱਧੂਪੁਰ ਦੇ ਨਾਲ ਸੰਬੰਧ ਰੱਖਦੇ ਹੋ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਡੱਲੇਵਾਲ ਸਾਹਿਬ ਭੁੱਖ ਹੜਤਾਲ ਤੇ ਬੈਠੇ ਨੇ, ਮਰਨ ਵਰਤ ਤੇ ਬੈਠੇ ਨੇ। ਇਹ ਤਸਵੀਰਾਂ ਦੇਖ ਕੇ ਦਿਲ ਦੇ ਵਿੱਚ ਕੀ ਆਉਂਦਾ, ਕੀ ਜਿਹੜੇ ਕਿ ਬਲਬਲੇ ਨੇ ਮਨ ਦੇ, ਕੀ ਕਹਿੰਦੇ ਨੇ?
ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਬਲਬਲੇ ਇਹੀ ਆ ਵੀ ਜਿਹੜੇ ਕਿਸਾਨ ਨੇ ਹਰ ਇੱਕ ਕਿਸਾਨੀ ਨੂੰ ਜਿਹੜਾ ਖਾਣ ਨੂੰ ਤੁਲਿਆ ਹੋਇਆ, ਜਿਹੜੀ ਸਰਕਾਰ ਆ ਜਾਂ ਕੋਈ ਵੱਡਾ ਮਹਿਕਮਾ ਹੈ, ਇਹ ਸਾਰੇ ਕਿਸਾਨੀ ਦੇ ਮਗਰ ਪਏ ਆ। ਕਣਕਾਂ ਨਾਲ ਜਿਹੜੀ ਜਿਹੜੀ ਹਾਲਤ ਹੈ ਬਹੁਤ ਮਾੜੀ ਹੈ। ਹੁਣ ਇਹ ਕਹਿੰਦੇ ਸੀ ਵੀ ਪਰਾਲੀ ਨੂੰ ਅੱਗ ਨਾ ਲਾਓ, ਅਸੀਂ ਪਰਾਲੀ ਨੂੰ ਅੱਗਾਂ ਨਹੀਂ ਲਾਈਆਂ, ਕਣਕਾਂ ਬੀਜਤੀਆਂ, ਪਰ ਇਹਨਾਂ ਨੂੰ ਇਹ ਪਤਾ ਵੀ ਜਦੋਂ ਕੋਈ ਵੀ ਚੀਜ਼ ਗਲਦੀ ਆ ਉਹ ਸੁੰਡ ਨਾਲ ਗਲਦੀ ਹੈ। ਹੁਣ ਜਿਹੜੀ ਪਰਾਲੀ ਹੈ ਉਹਦੇ ਵਿੱਚ ਸੁੰਡ ਪੈ ਚੁੱਕਿਆ ਤੇ ਕਣਕ ਦਾ ਜਿਹੜੀ ਖਰਾਬ ਹੋ ਚੁੱਕੀ ਹੈ। ਹੁਣ ਇੱਕ ਇੱਕ ਬੰਦਾ ਦਸ ਦਸ ਹਜ਼ਾਰ ਰੁਪਏ ਕਿੱਲੇ ਦਾ ਖਰਚਾ ਕਰ ਸਕਿਆ। ਪਹਿਲਾਂ ਝੋਨਾ ਜਿਹੜਾ ਅਸੀਂ ਮੰਡੀਆਂ ਦੇ ਵਿੱਚੋਂ ਮਸਾਂ ਇਕੱਠ ਨਾਲ ਚੁਕਾਇਆ, ਉਧਰੋਂ ਸਾਡੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਜਿਹੜੇ ਕਿ ਅੱਜ ਸਤਾਰਾਂ ਅਠਾਰਾਂ ਦਿਨ ਹੋ ਚੱਲੇ ਮਰਨ ਵਰਤ ਤੇ ਬੈਠੇ ਆ। ਕਦੋਂ ਵੀ ਕੁਝ ਵੀ ਹੋ ਸਕਦਾ, ਪਰ ਇਹ ਸਰਕਾਰਾਂ ਦੇ ਜਿਹੜੀ ਕੰਨ ਤੇ ਜੂੰ ਨਹੀਂ ਸਰਕਦੀ, ਨਾ ਇਹ ਸਰਕਾਰ ਕਿਸਾਨਾਂ ਦਾ ਸਾਥ ਦੇ ਰਹੀ ਹੈ, ਨਾ ਇਹਨਾਂ ਦੀ ਸਾਰ ਲੈ ਰਹੀ ਹੈ। ਅੱਗਾਂ ਲਾਉਣ ਵੇਲੇ ਝੋਨੇ ਤੇ ਇਹਨਾਂ ਦਾ ਕੋਈ ਸੈਟਲਾਈਟ ਨਹੀਂ ਚੱਲਿਆ, ਇਹਨਾਂ ਨੇ ਦੇਖਿਆ ਨਹੀਂ ਵੀ ਕਿਸਾਨ ਮੰਡੀਆਂ 'ਚ ਰੁਲਦਾ ਪਿਆ। ਪਰ ਜਦੋਂ ਕੋਈ ਕਣਕ ਖਰਾਬ ਹੁੰਦੀ ਹੈ ਤਾਂ ਹੁਣ ਜਿਹੜੇ ਇਹਨਾਂ ਦੇ ਸੈਟੇਲਾਈਟ ਆ ਉਹ ਬੰਦ ਪਏ ਆ, ਉਹ ਆ ਨਹੀਂ ਰਹੇ ਇੱਥੇ। ਅਸੀਂ ਇਸ ਕਰਕੇ bhagwant mann ਨੂੰ ਵੀ ਕਹਿੰਦੇ ਆ ਵੀ ਤੇਰੀ ਸਰਕਾਰ ਲਿਆਂਦੀ ਸੀ ਲੋਕਾਂ ਨੇ ਵੀ ਤੂੰ ਚੰਗਾ ਕਰੇਗਾ, ਪਰ ਤੂੰ ਉਹਨਾਂ ਨੂੰ ਵੀ ਮਾੜਾ ਨਿਕਲਿਆ, ਕਿਉਂਕਿ ਸਾਰੇ ਇਹ ਰਲੇ ਵੇ ਆਪਸ ਵਿੱਚ। ਇਹ ਸਿਰਫ ਕਿਸਾਨੀ ਨੂੰ ਬਰਬਾਦ ਕਰਨਾ ਚਾਹੁੰਦੇ ਆ, ਅਡਾਨੀਆਂ ਅੰਬਾਨੀਆਂ ਦੇ ਹੱਥ ਦੇ ਵਿੱਚ ਦੇਣਾ ਚਾਹੁੰਦੇ ਆ, ਜਿਹੜਾ ਅਸੀਂ ਨਹੀਂ ਦੇਣਾ ਚਾਹੁੰਦੇ, ਕਰਨਾ ਚਾਹੁੰਦੇ। ਇਸ ਕਰਕੇ ਅਸੀਂ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਜੋ ਅੱਜ ਤੋਂ ਕਾਫੀ ਦਿਨਾਂ ਤੋਂ ਜੋ ਉਹ ਬੈਠੇ ਆ ਮਰਨ ਵਰਤ ਤੇ, ਅਸੀਂ ਉਹਦੀ ਸ਼ਮੂਲੀਅਤ ਕਰਦੇ, ਉਹਦੇ ਨਾਲ ਚੱਲੇ। ਪਰਮਾਤਮਾ ਸਾਡੇ ਪ੍ਰਧਾਨ ਜੀ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤਾਂ ਕਿ ਸਾਡਾ ਜਿਹੜਾ ਜਰਨੈਲ ਹੈ ਉਹ ਇੱਕੋ ਹੀ ਰਹਿ ਗਿਆ ਹੁਣ ਸਾਡਾ ਲੜਨ ਵਾਲਾ ਜਰਨੈਲ, ਬਾਕੀ ਸਾਰੇ ਘਰੋਂ ਘਰੀ ਬੈਠ ਚੁੱਕੇ ਆ। ਸੋ ਬੇਨਤੀ ਆ ਵੀ ਸਰਕਾਰਾਂ ਇਸ ਗੱਲ ਤੇ ਧਿਆਨ ਦੇਣ, ਕਿਸਾਨੀ ਵੱਲ ਧਿਆਨ ਦੇਣ, ਨਹੀਂ ਕਿ ਉਹ ਸਮਾਂ ਦੂਰ ਨਹੀਂਗਾ, ਜੇ ਕਿਸਾਨੀ ਬਰਬਾਦ ਹੋ ਗਈ ਤਾਂ ਜਿਹੜਾ ਸਾਰਾ ਮੁਲਕ ਹੈ ਉਹਨੇ ਖਤਮ ਹੋ ਜਾਣਾ ਇਸ ਗੱਲ।
ਪੰਜਾਬ ਦੇ ਵਿੱਚ ਬਦਲਾਅ ਦੀ ਸਰਕਾਰ ਆਈ, ਬੜੀਆਂ ਹੁੰਬ ਹੰਭਾ ਕੇ ਵੋਟਾਂ ਪਾਈਆਂ ਲੋਕਾਂ ਨੇ, ਬਾਨਵੇਂ ਵਿਧਾਇਕ ਜਿਤਾ ਕੇ ਤੋਰ ਤੇ। ਹੁਣ ਕੋਈ ਵਿਧਾਇਕ ਜਾਂ ਕੋਈ ਚੇਅਰਮੈਨ ਜਾਂ ਕੋਈ ਸਰਪੰਚ ਜਾਂ ਕੋਈ ਹੋਰ ਬੰਦਾ ਉਹਨਾਂ ਦਾ ਆ ਕੇ ਤੁਹਾਡੇ ਖੇਤ ਦੇ ਵਿੱਚ ਖੜਾ?
ਇਸ ਆਮ ਆਦਮੀ ਪਾਰਟੀ ਦਾ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦਾ, ਜੋ ਕਿ ਆਪਣੇ ਆਪ ਨੂੰ ਕਿਸਾਨ ਦਾ ਪੁੱਤਰ ਅਖਵਾਉਂਦਾ ਸੀਗਾ, ਉਸ ਦਾ ਨਾ ਹੀ ਕੋਈ ਲੀਡਰ, ਨਾ ਹੀ ਕੋਈ ਨੁਮਾਇੰਦਾ, ਨਾ ਕੋਈ ਤਹਿਸੀਲਦਾਰ, ਨਾ ਕੋਈ ਐਮ ਐਲ ਏ, ਕੋਈ ਵੀ ਆ ਕੇ ਕਿਸਾਨ ਦੀ ਸਾਰ ਲੈਣ ਨੂੰ ਨਹੀਂ ਤਿਆਰ।
ਜੋ ਕਿ ਮਤਲਬ ਕਿ ਕਿਸਾਨੀ ਘੋਲ ਦੇ ਵਿੱਚ ਜਾਣ ਦੇ ਸਮਾਂ ਵੀ ਨਹੀਂ ਲੱਗ ਰਿਹਾ ਕਿਸੇ ਨੂੰ ਕੋਲ ਵੀ ਜਾ ਕੇ ਆਪਣੇ ਹਿੱਤਾਂ ਦੀ ਖਾਤਰ ਉੱਥੇ ਜਾ ਕੇ ਅਸੀਂ ਆਪਦਾ ਮੰਗ ਪੱਤਰ ਰੱਖ ਸਕੀਏ, ਅਸੀਂ ਉਹਨਾਂ ਦੇ ਨਾਲ ਜੂਝ ਕੇ ਜਾ ਕੇ ਲੜ ਗਏ, ਕਿਉਂਕਿ ਅਸੀਂ ਆਪਣੇ ਖੇਤਾਂ ਦੇ ਵਿੱਚ ਉਲਝੇ ਪਿਆਂਗੇ। ਹਰੀ ਹੋਈ ਕਣਕ ਪੂਰੀ ਨਹੀਂ ਹੋਈ, ਉਹ ਵਾਹੀ ਆ ਗਈ, ਵਾਹੁਣ ਦੇ ਬਾਅਦ ਖਰਚਾ ਕਰਕੇ ਅਸੀਂ ਤਾਂ ਇੱਥੇ ਹੀ ਰੁੱਝੇ ਹਾਂ। ਇਹ ਮਾਨ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਹੈ।
ਤਾਂ ਵਾਕਈ ਭੁੱਬ ਨਿਕਲਦੀ ਆ ਜਦੋਂ ਅਸੀਂ ਕਿਸਾਨਾਂ ਦੀਆਂ ਵਾਹੀਆਂ ਫਸਲਾਂ ਦੇਖਦੇ ਹਾਂ, ਜਦੋਂ ਅਸੀਂ ਕਿਸਾਨਾਂ ਦੇ ਗੱਲ ਕਰਦੇ ਹਾਂ ਤਾਂ ਦਿਲ ਦੇ ਵਿੱਚੋਂ ਰੁੱਗ ਭਰ ਕੇ ਬਾਹਰ ਆ ਜਾਂਦਾ। ਇੱਕ ਰੋਂਦੇ ਨਹੀਂ ਕੈਮਰੇ ਦੇ ਸਾਹਮਣੇ ਖੜੇ, ਪਰ ਰੋਣ ਨੂੰ ਬੜਾ ਦਿਲ ਕਰਦਾ, ਕਿਉਂਕਿ ਇਹ ਕਿਸਾਨ ਭੁੱਖਾ ਮਰ ਰਿਹਾ। ਅੰਨਦਾਤਾ ਜਿਹੜਾ ਕਦੇ ਖੁਦਕੁਸ਼ੀਆਂ ਦੇ ਰਾਹ ਪੈ ਜਾਂਦਾ ਤੇ ਕਦੇ ਇਸ ਨੂੰ ਫਸਲਾਂ ਮਾਰ ਜਾਂਦੀਆਂ ਨੇ। ਵਾਧੇ ਘਾਟੇ ਜਿਹੜੇ ਉਹ ਕਿਸਾਨ ਹੀ ਆ ਜਿਹੜਾ ਸਹਿ ਜਾਂਦਾ ਤੇ ਕਿਸਾਨਾਂ ਨੂੰ ਫੇਰ ਵੀ ਮਾਰ ਆ ਜਿਹੜੀ ਉਹ ਸਰਕਾਰਾਂ ਦੀ ਪੈ ਜਾਂਦੀ ਹੈ। ਬਈ ਤੁਸੀਂ ਯੂਨੀਅਨ ਦੇ ਨਾਲ ਸੰਬੰਧ ਰੱਖਦੇ ਹੋ, ਜਦੋਂ ਅੱਗਾਂ ਲੱਗਦੀਆਂ ਸੀ ਉਦੋਂ ਇੱਥੇ ਪੁਲਿਸ ਵੀ ਆਉਂਦੀ ਸੀ, ਸਾਰੇ ਆਉਂਦੇ ਸੀਗੇ, ਅੱਜ ਕੋਈ ਆਇਆ?
ਮੈਂ ਮਲਕੀਤ ਸਿੰਘ ਭਰਾ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦਾ ਪਿੰਡ ਇਕਾਈ ਪ੍ਰਧਾਨ, ਜੋ ਕਿ ਅਸੀਂ ਦੋ ਮਹੀਨੇ ਪਹਿਲਾਂ ਮੰਡੀਆਂ ਦੇ ਵਿੱਚ ਇਹਨਾਂ ਦੇ ਮਿੰਨਤਾਂ ਕਰ ਲਿਆ, ਨਾ ਕੋਈ ਇਹਨਾਂ ਦਾ ਐਮ ਐਲ ਏ, ਨਾ ਇਹਨਾਂ ਦਾ ਕੋਈ ਏ ਡੀ ਸੀ, ਨਾ ਡੀ ਸੀ, ਨਾ ਕੋਈ ਮੰਤਰੀ ਸਾਡੀਆਂ ਦਾਣਾ ਮੰਡੀਆਂ 'ਚ ਨਹੀਂ ਪਹੁੰਚਿਆ। ਜੋ ਕਿ ਅਸੀਂ ਇੰਸਪੈਕਟਰ ਨੂੰ ਕਿਸੇ ਨੂੰ ਘੇਰ ਘੇਰ ਦਾਣੇ ਚੁਕਾਏ, ਕਿਸੇ ਨੂੰ ਮਿੰਨਤਾਂ ਕਰੀਆਂ, ਕੁਛ ਕਰਿਆ, ਕਿਸੇ ਲੋਕਾਂ ਨੇ ਸਾਡੇ ਕਾਟਾਂ ਕੱਟੀਆਂ, ਸਾਡੇ ਲੋਕਾਂ ਦੇ ਗਲ ਵੱਢੇ ਗਏ, ਇਹਨਾਂ ਨੇ ਸਾਡੀ ਆ ਕੇ ਕੋਈ ਸਾਰ ਨਹੀਂ ਲਈ। ਆਹ ਹੁਣ ਪੰਦਰਾਂ ਦਿਨ ਹੋ ਗਏ ਸਾਡੇ ਕਿਸਾਨ ਕਣਕਾਂ ਵਾਹੀ ਜਾਂਦੇ ਆ। ਅਸੀਂ ਅੱਗੇ ਇੱਕ ਦਿਨ ਵੀ ਵੀਡੀਓ ਪਾਈ ਸੀ, ਜੋ ਕਿ ਸਾਡਾ ਕਿਸਾਨ ਕੋਈ ਖੁਦਕੁਸ਼ੀ ਕਰਦਾ, ਕੁਛ ਕਰਦਾ, ਇਹਦੀ ਸਰਕਾਰ ਜ਼ਿੰਮੇਵਾਰ ਹੋਊਗੀ ਜਾਂ bhagwant mann ਜ਼ਿੰਮੇਵਾਰ ਹੈ ਜਾਂ ਡੀ ਸੀ ਜ਼ਿੰਮੇਵਾਰ ਹੈ ਜਾਂ ਪਿੰਡ ਸਾਡੇ ਜ਼ਿਲ੍ਹੇ ਦਾ ਐਸ ਐਚ ਓ ਜ਼ਿੰਮੇਵਾਰ ਹੈ ਹਲਕੇ ਦਾ, ਜੋ ਕਿ ਸਾਡੇ ਅੱਗਾਂ ਵੇਲੇ ਆਉਂਦੇ ਰਹੇ ਹੈ। ਹੁਣ ਆ ਕੇ ਉਹ ਸਾਰ ਨਹੀਂ ਲੈਂਦੇ। ਅੱਗ ਇੱਕ ਕਿਸਾਨ ਲਾਉਂਦਾ ਸੀ, ਹੁਣ ਅਸੀਂ ਪੰਦਰਾਂ ਕਿਸਾਨ ਖੜ੍ਹੇ ਹਾਂ ਇੱਥੇ, ਆ ਕੇ ਕੋਈ ਨਹੀਂ ਪੁੱਛਦਾ ਵੀ ਤੁਸੀਂ ਕੀ ਕਰਦੇ ਹੋ, ਕੋਈ ਕਣਕ ਵਾਹੁੰਦੇ ਹੋ। ਜੋ ਕਣਕ ਤਾਂ ਅੱਗ ਦਾ ਇੱਕ ਕਿਸਾਨ ਲਾਉਂਦਾ ਸੀ ਤੰਗਲੀ, ਉਹ ਦੀਂਦਾ ਸੀ ਇਹਨਾਂ ਨੂੰ, ਇਹਨਾਂ ਦਾ ਹੈਡਲਾਈਟ ਚੱਕਦਾ ਸੀਗਾ ਵੀ ਕਿਸਾਨ ਅੱਗ ਲਾ ਰਿਹਾ, ਉਹਦੀ ਪੁਲਿਸ ਆ ਜਾਂਦੀ ਦੋ ਜਿਪਸੀਆਂ ਲੈ ਕੇ, ਨਾਲ ਡੀ ਸੀ ਆ ਜਾਂਦਾ ਸੀ।
ਹੂੰ ਬਿਲਕੁਲ। ਤਾਂ ਕੈਂਪ ਲੱਗੇ ਪਿੰਡਾਂ ਦੇ ਵਿੱਚ, ਪਿੰਡਾਂ ਦੇ ਵਿੱਚੋਂ ਗੱਲ ਹੋਈ ਕਿ ਭਾਈ ਤੁਸੀਂ ਜਿਹੜੀ ਅੱਗ ਆ ਉਹ ਨਾ ਲਾਓ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਜਿਹੜਾ ਸਲੋਗਨ ਸੀ ਉਹ ਲੋਕਾਂ ਦੇ ਵਿੱਚ ਪ੍ਰਚਾਰਿਆ ਗਿਆ ਤੇ ਅੱਜ ਜਿਹੜੇ ਕਿਸਾਨ ਨੇ ਉਹ ਮਰ ਰਹੇ ਨੇ, ਕਿਸਾਨ ਨੇ ਜਿਹੜੇ ਉਹ ਬਰਬਾਦ ਹੋ ਰਹੇ ਨੇ। ਆਖਰ ਕਿਉਂ ਨਹੀਂ ਸੁਣੀ ਜਾ ਰਹੀ ਇਹਨਾਂ ਕਿਸਾਨਾਂ ਦਾ? ਇਹੋ ਹੀ ਕਹਿਣਾ। ਅਤਰੇ ਕਿਵੇਂ ਦੇਖਦੇ ਹੋ ਇਸ ਪੂਰੇ ਮਾਹੌਲ ਨੂੰ, ਜਿਹੜਾ ਕਿੰਨੇ ਕੁ ਕਿੱਲੇ ਨੇ ਜਿਹੜੇ ਪਿੰਡ ਦੇ ਖਰਾਬ ਹੋ ਚੁੱਕੇ ਨੇ, ਕਿੰਨੀ ਕੁ ਕਣਕ ਆ ਜਿਹੜੀ ਖਰਾਬ ਹੋ ਚੁੱਕੀ ਹੈ?
ਪਹਿਲਾਂ ਜੀ ਧੰਨਵਾਦ ਤੁਹਾਡਾ ਇੱਥੇ ਪਹੁੰਚਣ ਲਈ। ਸਾਡੀ ਸਾਰ ਲੈਣੀ ਨਹੀਂ ਕੋਈ ਆਇਆ, ਪਹਿਲਾਂ ਤਾਂ ਇਸ ਗੱਲੋਂ ਹੀ ਤੁਹਾਡਾ ਧੰਨਵਾਦ ਕਰਦੇ ਹਾਂ ਵੀ ਤੁਸੀਂ ਸਾਡੀ ਆਵਾਜ਼ ਬਣ ਕੇ ਆਏ ਹੋ। ਦੇਖੋ ਜੀ, ਜਿਹੜੀ ਜੇ ਲਾਈਏ ਤਾਂ ਹਿਸਾਬ ਤਾਂ ਐ ਮੰਨ ਕੇ ਚੱਲੋ ਵੀ ਸਾਡੇ ਚਾਲੀ ਪਰਸੈਂਟ ਨੁਕਸਾਨ ਹੈਗਾ ਜੀ। ਚਲੋ ਸੱਠ ਪਰਸੈਂਟ ਸਹੀ ਹੋਊਗਾ, ਚਾਲੀ ਪਰਸੈਂਟ ਨੁਕਸਾਨ ਹੋਣ ਦੇ, ਪਰ ਜ਼ਿਮੀਂਦਾਰਾਂ ਦਾ ਬਈ ਹਾਲ ਕੁਛ ਨਹੀਂ ਹੋਣਾ। ਜਿਹੜੀਆਂ ਸਰਕਾਰਾਂ ਨਿਕੰਮੀਆਂ ਨਿਕਲੀਆਂ, ਸਾਡੇ ਐਮ ਐਲ ਏ ਨਿਕੰਮੇ ਨਿਕਲੇ ਆ, ਜਿਹੜੇ ਜਿਹੜੇ ਤਹਿਸੀਲਦਾਰ ਸਾਹਿਬ ਸੀ ਜਦੋਂ ਅੱਗਾਂ ਲਾਉਣੀਆਂ ਸੀ ਇੱਥੇ ਆ ਕੇ ਬਹਿੰਦੇ ਰਹੇ ਆ ਸਾਡੇ ਸੁਸਾਇਟੀ, ਸਾਨੂੰ ਇੰਨਾ ਤੰਗ ਕੀਤਾ, ਰੋਜ਼ ਮੀਟਿੰਗਾਂ ਰੋਜ਼ ਮੀਟਿੰਗਾਂ, ਤੁਸੀਂ ਅੱਗ ਨਹੀਂ ਲਾਉਣੀ। ਨਾਲ ਮੰਨ ਲਓ ਸਾਡੇ ਆਂਗਣਵਾੜੀ ਵਰਕਰ ਜਿਹੜੇ ਸੀਗੇ ਭੈਣਾਂ, ਉਹਨਾਂ ਨੂੰ ਵੀ ਲਾਇਆ, ਨਰੇਗਾ ਨੂੰ ਵੀ ਕਿਹਾ ਵੀ ਤੁਸੀਂ ਇਹਨਾਂ ਨੂੰ ਅੱਗਾਂ ਨਹੀਂ ਲਾਉਣ ਦੇਣੀਆਂ। ਅਤੇ ਹੁਣ ਉਹ ਕਿੱਥੇ ਨੇ, ਕਿੱਥੇ ਨੇ ਬਾਈ ਜੀ ਉਹ?
ਅਸੀਂ ਇਹੀ ਪੁੱਛਣਾ ਚਾਹੁੰਦੇ ਹਾਂ ਤੁਹਾਡੇ ਰਾਹੀਂ, ਸਾਨੂੰ ਤਾਂ ਇੱਥੇ ਆਈ ਨਹੀਂ ਬਈ ਉਹ ਵੀ ਹੁਣ ਉਹਨਾਂ ਨੂੰ ਕੁਛ ਨਹੀਂ ਦਿਖ ਰਿਹਾ ਨਾ ਬਈ ਜੀ, ਜੰਮੀ ਨਹੀਂ,
ਕਿਸੇ ਨਾਲ ਕੋਈ ਸੰਪਰਕ ਹੋਇਆ? ਫੋਨ ਨੰਬਰ
ਕੋਈ ਨਹੀਂ ਚੱਕਦਾ ਜੀ।
ਮਤਲਬ ਹੀ ਨਹੀਂ ਕੋਈ ਕਿਸੇ ਦਾ। ਕੋਈ ਸਾਡੀ ਆ ਕੇ ਸਾਰ ਲਓ ਫਿਰ ਇਹਨਾਂ ਫੋਨ ਤਾਂ ਬੰਦ ਹੀ ਕਰ ਗਏ ਬਈ, ਫੋਨ ਹੀ ਨਹੀਂ ਚੱਕ ਰਹੇ।
ਹੂੰ ਬਿਲਕੁਲ, ਤਾਂ ਪਰਚੇ ਦਿੱਤੇ ਗਏ ਕਿਸਾਨਾਂ ਦੇ ਉੱਪਰ, ਕਿਸਾਨਾਂ ਨੂੰ ਲਤੜਿਆ ਗਿਆ, ਦਰੜਿਆ ਗਿਆ, ਕਿਸਾਨਾਂ ਦੀ ਜਿਹੜੀ ਸਾਰ ਆ ਉਹ ਨਹੀਂ ਲੈਤੀ ਗਈ। ਅੱਜ ਫੇਰ ਅਸੀਂ ਉਸੇ ਖੇਤਾਂ ਦੇ ਵਿੱਚ ਖੜੇ ਹਾਂ ਜਿਹੜੇ ਖੇਤਾਂ ਚੋਂ ਕਿਸਾਨ ਆਪਣੀ ਜਿੰਦ ਜਾਨ ਲਾ ਕੇ ਪੂਰੀ ਦੁਨੀਆ ਦਾ ਢਿੱਡ ਭਰਦਾ। ਬਈ ਕਿੰਨੇ ਕੁ ਕਿੱਲੇ ਜ਼ਮੀਨ ਦੇ ਆ, ਕੀ ਕੁਛ ਆ ਤੁਹਾਡੇ ਕੋਲ, ਕਿਵੇਂ ਦਾ ਜਿਹੜਾ ਕਿੰਨਾ ਕੁ ਨੁਕਸਾਨ ਹੋ ਗਿਆ ਹੁਣ ਪਿੰਡ ਦਾ?
ਨੁਕਸਾਨ ਬਾਈ ਜੀ ਨੇ ਦੱਸ ਹੀ ਦਿੱਤਾ ਆਪਾਂ ਨੂੰ ਤਾਂ।
ਹੂੰ
ਨੁਕਸਾਨ ਤਾਂ ਕਾਫੀ ਜ਼ਿਆਦਾ ਹੋ ਗਿਆ ਜੀ। ਮੈਂ ਕੱਲ੍ਹ ਚਾਰ ਕਿੱਲੇ ਬੀਜ ਚੁੱਕਿਆ ਜੀ, ਹਜੇ ਲਗਭਗ ਐਂ ਲੱਗਦਾ ਜੀ ਪੰਜ ਸੱਤ ਕਿੱਲੇ ਹੋਰ ਵਾਹੁਣੇ ਪੈਣਗੇ।
ਹੂੰ
ਨੁਕਸਾਨ ਨਾ ਤਾਂ ਬੀਜ ਦੀ ਭਰਮਾਰ ਆ ਜੀ, ਕਿ ਬੀਜ ਚੌਦਾਂ ਤੋਂ ਪੰਦਰਾਂ ਸੌ ਰੁਪਏ ਇੱਕ ਗੱਟਾ ਮਿਲਦਾ ਜੀ ਚਾਲੀ ਕਿੱਲੋ ਦਾ, ਸੱਤਰ ਤੋਂ ਅੱਸੀ ਕਿੱਲੋ ਬੀਜ ਪਾਉਣਾ ਪੈਂਦਾ ਜੀ ਕਿੱਲੇ ਦਾ।
ਹੂੰ ਹੂੰ ਹੂੰ
ਅਤੇ ਡੀ ਏ ਪੀ ਦੀ ਖਾਦ ਆ ਜੀ, ਉਹ ਵੀ ਚੌ ਇੱਕ ਗੱਟੇ ਦੇ ਕਰੀਬ ਉਹ ਪਾਉਣੀ ਪਊਗੀ।
ਹੂੰ
ਅਤੇ ਜਿਹੜਾ ਤੁਸੀਂ ਦੇਖ ਲਓ ਡੀਜ਼ਲ ਹੈ, ਸੁਪਰ ਸੀਡਰ ਨਾਲ ਦੁਬਾਰੇ ਬੀਜਣੀ ਪੈਣੀ ਹੈ, ਵਾਹ ਕੇ ਬੀਜਾਂਗੇ ਲੰਮਾ ਟਾਈਮ ਹੋ ਜਾਊਗਾ ਜੀ, ਅਤੇ ਝਾੜ ਹੀ ਨਹੀਂ ਦੇਣਾ।
ਹੂੰ
ਤੁਸੀਂ ਆਹੀ ਹਿਸਾਬ ਲਾ ਲਓ, ਇੱਕ ਤਾਂ ਮੌਸਮ ਇੱਦਾਂ ਦਾ, ਇੱਕ ਉੱਤੋਂ ਸਰਕਾਰਾਂ ਨੇ ਕੋਈ ਸਾਰ ਨਹੀਂ ਹੈਗੀ, ਕੋਈ ਸੁਣਵਾਈ ਨਹੀਂ, ਕੋਈ ਮਤਲਬ ਨਹੀਂ ਹੈਗਾ ਜੀ। ਪਹਿਲਾਂ ਜੀਰੀਆਂ ਧੱਕੇ ਨਾਲ ਆਪ ਮਿਹਨਤਾਂ ਕਰਕੇ ਚੁਕਾਈਆਂ ਨੇ ਜੀ, ਕੋਈ ਰੋਕਥਾਮ ਨਹੀਂ ਜੀ।
ਇਹਦੀ ਕੋਈ ਰੋਕਥਾਮ ਹੈ?
ਚਾਰ ਚਾਰ ਸਪਰੇਹਾਂ ਕੀਤੀਆਂ ਜੀ, ਕੋਈ ਮਰਜ਼ੀ ਲਾ ਲਓ, ਕੋਈ ਇਹ ਕਹੋ ਵੀ ਕੋਰਾਜਨ ਪਾ ਲਓ, ਹੋਰ ਪਾ ਲਓ, ਅਸੀਂ ਚਾਰ ਸਪਰੇਹਾਂ ਕਰਨ ਤੋਂ ਬਾਅਦ ਕੱਲ੍ਹ ਫੇਰ ਬੀਜੀ ਆ।
ਹੂੰ ਪਰ ਸਰਕਾਰ ਤਾਂ ਕਹਿੰਦੀ ਆਰਗੈਨਿਕ ਬੀਜੋ, ਆਰਗੈਨਿਕ ਖੇਤੀ ਕਰੋ।
ਔਰਗੈਨਿਕ ਉਹਨਾਂ ਨੂੰ ਕਹੋ ਜੀ ਅਸੀਂ ਬੀਜਦੇ ਹਾਂ, ਤੁਸੀਂ ਲੈ ਲਓ, ਸਾਨੂੰ ਪੈਸੇ ਦੇ ਦਿਓ। ਔਰਗੈਨਿਕ ਹੀ ਬੀਜੀ ਸੀ ਅਸੀਂ ਤਾਂ, ਕੋਈ ਕੋਈ ਅੱਗ ਨਹੀਂ ਲਾਈ ਸੀ, ਕੁਛ ਨਹੀਂ ਲਾਈ ਸੀ, ਪਰਾਲੀ
ਕਮਾ ਕੇ ਦੇਣਾ ਠੇਕਾ ਦੇਣਾ।
ਬਾਈ ਜੀ ਅਸੀਂ ਨਾ ਬਦਲਾਅ ਮੰਨ ਲਓ ਝਾਲਦੇ ਹਾਂ ਅਸੀਂ,
ਖੰਡਿਆ ਕੇ ਬਦਲਾਅ ਦੇਖਿਆ ਸੀ, ਬਦਲਾਅ ਹੋ ਗਿਆ ਜੀ।
ਹੂੰ ਹਾਂਜੀ ਹਾਂਜੀ ਹਾਂ।
ਜਿਹੜੀ ਜਿਹੜੀ ਮੰਨ ਲਓ ਵੀ ਅਸੀਂ ਚਾਹੁੰਦੇ ਸੀ ਨਾ ਵੀ ਹਰੀ ਕ੍ਰਾਂਤੀ, ਹਰੀ ਕ੍ਰਾਂਤੀ ਦਾ ਸਾਨੂੰ ਕੀ ਫਾਇਦਾ ਹੋਇਆ?
ਹੂੰ
ਹਰੀ ਕ੍ਰਾਂਤੀ ਸਰਕਾਰਾਂ ਨੇ ਸਾਨੂੰ ਮਜਬੂਰ ਕੀਤਾ ਵੀ ਇਹਨੂੰ ਲਿਆਓ, ਸਾਨੂੰ ਕੀ ਲਾਭ ਹੋਇਆ? ਬਦਲਾਅ ਦੀ ਗੱਲ ਕਰੀਏ, ਫਸਲ ਦੇ ਬਦਲਾਅ ਦੀ, ਹੁਣ ਇਹ ਕਹਿੰਦੇ ਝੋਨਾ ਨਾ ਲਾਓ, ਝੋਨਾ ਅਸੀਂ ਤਿਆਰ ਆ, ਨਹੀਂ ਲਾਉਂਦੇ, ਸਾਨੂੰ ਬਦਲਾਅ ਦਿਓ, ਉਹਦਾ ਰੇਟ ਦਿਓ, ਐਮ ਐਸ ਪੀ ਦਿਓ ਸਾਨੂੰ, ਸਾ ਦੂਜੀਆਂ ਫਸਲਾਂ ਅਸੀਂ ਨਹੀਂ ਲਾਵਾਂਗੇ, ਸਾਨੂੰ ਕੀ ਲੋੜ ਆ?
ਹੂੰ ਹੂੰ
ਸਾਡਾ ਪਾਣੀ ਖਰਾਬ ਹੁੰਦਾ, ਸਾਨੂੰ ਵੀ ਦਿਸ ਰਿਹਾ ਸਾਡਾ ਪਾਣੀ ਖਰਾਬ ਹੁੰਦਾ, ਪਰ ਇਹ ਸਾਨੂੰ ਕੋਈ ਬਦਲਾਅ ਦੇਣ ਯਾਰ, ਅਸੀਂ ਤਿਆਰ ਹਾਂ। ਅੱਗੇ ਨਰਮਾ ਸਾਡਾ ਛੜਾਇਆ ਨਹੀਂ, ਵੀ ਮਾੜੇ ਦੇ ਦੇ ਨਰਮਾ ਛੜਾਇਆ, ਅਸੀਂ ਝੋਨੇ 'ਚ ਬੜੇ ਹਾਂ। ਸਾਨੂੰ ਜਾਣੀ ਦੀ ਪੈਸਟੀਸਾਈਡ ਲਾ ਲਓ, ਸਾਡੇ 'ਤੇ ਇਹ ਚੀਜ਼ਾਂ ਸਾਰੀਆਂ ਥੋਪੀਆਂ ਜਾ ਰਹੀਆਂ ਬਾਈ ਜੀ।
ਹੂੰ ਜਿਵੇਂ ਸਰਕਾਰ ਕਹਿੰਦੀ ਆ, ਤੁਸੀਂ ਪੜ੍ਹੇ ਲਿਖੇ ਲੱਗਦੇ ਹੋ, ਜਿਵੇਂ ਸਰਕਾਰ ਕਹਿੰਦੀ ਆ ਅਸੀਂ ਨੌਕਰੀਆਂ ਦਿੱਤੀਆਂ, ਰੁਜ਼ਗਾਰ ਦਿੱਤੇ, ਵੱਡੀਆਂ ਵੱਡੀਆਂ ਟਾਰਾਂ ਮਾਰਦੀ ਆ ਸਰਕਾਰ, ਕੁਛ ਮਿਲਿਆ?
ਨਹੀਂ, ਬਿਲਕੁਲ ਹੀ ਨਹੀਂ। ਮੈਨੂੰ ਬਹੁਤ ਸਾਰਾ ਟਾਈਮ ਹੋ ਗਿਆ ਜੀ, ਨਾ ਕੋਈ ਨੌਕਰੀ, ਮੈਂ ਬਹੁਤ ਫਾਰਮਾਂ 'ਤੇ ਪੈਸੇ ਖਰਾਬ ਕੀਤੇ ਆ, ਕੋਈ ਨੌਕਰੀ ਨਹੀਂ ਅੱਜ ਤੱਕ ਮਿਲੀ। ਅਤੇ ਬਾਅਦ 'ਚ ਖੇਤੀ ਨਾਲ ਲੱਗੇ ਵੀ ਚਲੋ ਖੇਤੀ ਆਪਦਾ ਕਿੱਤਾ ਗਾ ਕਰ ਲਾਂਗੇ, ਸੰਦ ਕਰ ਲਾਂਗੇ, ਪਰ ਕੋਈ ਖੇਤੀ ਤੋਂ ਵੀ ਹੁਣ ਮਨ ਅੱਕ ਗਈ। ਇਹ ਕਹਿੰਦੇ ਵੀ ਸੱਬੀ ਲਾਓ, ਬਾਣ ਵਿਹਲੇ ਰੱਖੋ, ਸੱਬੀ ਲਾਓ, ਲਾਈਟ ਦੇਵਾਂਗੇ। ਉਦੋਂ ਪਹਿਲਾਂ ਲਾਈਟ ਦੀ ਪ੍ਰੋਬਲਮ ਆਈ, ਸੱਬੀ ਲਾਈ, ਸੱਬੀ ਲਾਉਣ ਤੋਂ ਬਾਅਦ ਅੱਜ ਤੁਸੀਂ ਦੇਖ ਹੀ ਚੁੱਕੇ ਹੋ, ਕਾਟ ਦੇ ਕੇ ਸੈਲਰਾਂ ਨੂੰ ਚੁਕਾਈ ਆ। ਦੇਖੋ ਕਿੱਥੇ ਭਰਮਾਰ ਹੋ ਗਈ ਇਹ ਚੀਜ਼ ਦੀ।
ਬਿਲਕੁਲ, ਤਾਂ ਕਿਸਾਨ ਨੂੰ ਹਰੇਕ ਕੋਈ ਖਾਣ ਨੂੰ ਪੈਂਦਾ, ਕਿਸਾਨ ਦੇ ਸਿਰ ਤੋਂ ਸਾਰੀ ਦੁਨੀਆ ਚੱਲਦੀ ਆ। ਕਿੰਨੀਆਂ ਕੁ ਨੌਕਰੀਆਂ ਮਿਲ ਗਈਆਂ? ਤੁਸੀਂ ਤਾਂ ਪੂਰੇ ਪਿੰਡ 'ਚ ਗਰਾਹੀ ਕਰਦੇ ਹੋਵੋਗੇ, ਪੁੱਛਦੇ ਹੋਵੋਗੇ ਇਕੱਲੇ ਇਕੱਲੇ ਘਰੇ ਜਾ ਕੇ।
ਮੇਰੇ ਪਿੰਡ ਦਾ ਢਿੱਲੋਂ ਸਾਹਿਬ ਅੱਜ ਤੱਕ ਕੋਈ ਨੌਕਰੀ ਮਿਲੀ ਨਹੀਂ।
ਹੂੰ
ਜੇ ਹੋਰ ਕਿਸੇ ਪਿੰਡ ਮਿਲ ਗਈ ਮੈਂ ਕਹਿ ਨਹੀਂ ਸਕਦਾ।
ਹੂੰ
ਸਾਡੇ ਤਾਂ ਗਿਆਰਾਂ ਹਜ਼ਾਰ ਲਗਭਗ ਵੋਟ ਆ ਪਿੰਡ ਦੀ।
ਹੂੰ
ਸਾਡੇ ਪਿੰਡ ਦੇ ਵਿੱਚ ਤਾਂ ਇੱਕ ਨੌਕਰੀ ਮਿਲੀ ਨਹੀਂ ਹਜੇ ਤੱਕ ਜੋ ਇਹਨੇ ਆਮ ਵਾਲੀ ਦਿੱਤੀ ਹੋਵੇ।
ਜਿਹੜੀਆਂ ਟਾਰਾਂ ਮਾਰਦੇ ਆ ਵੱਡੇ ਵੱਡੇ ਪੋਸਟਰ, ਚਾਲੀ ਹਜ਼ਾਰ ਨੌਕਰੀਆਂ, ਪੰਜਾਹ ਹਜ਼ਾਰ ਨੌਕਰੀਆਂ।
ਇਹ ਤਾਂ ਕਹਿੰਦੇ ਸੀਗੇ ਇਹ ਪੋਸਟ ਲਾਉਂਦੀ ਨਹੀਂ, ਹੁਣ ਸਾਰੀਆਂ ਬੱਸਾਂ 'ਤੇ ਪੋਸਟ ਆ, ਸਾਰੀਆਂ ਸੜਕਾਂ 'ਤੇ ਪੋਸਟ ਲੱਗੇ ਹੋਏ ਆ। ਇਹ ਤਾਂ ਕਹਿੰਦਾ ਅਸੀਂ ਪੋਸਟ ਲਾ ਹੀ ਨਹੀਂ ਰਹੇ ਜੀ।
ਤੁਹਾਡੇ ਧਰਨੇ ਦੇ ਵਿੱਚ ਕਿੰਨਿਆਂ ਕੁ ਨੇ ਸ਼ਿਰਕਤ ਕੀਤੀ ਹੈ ਜਾ ਕੇ?
ਸਾਡੇ ਤਾਂ ਗਏ ਨਹੀਂ ਜੀ, ਇਹਨਾਂ ਦਾ ਇੱਕ ਐਮ ਐਲ ਏ ਵੀ ਨਹੀਂ ਗਿਆ ਕੋਈ, ਨਾ ਐਮ ਪੀ ਨਾ ਐਮ ਐਲ ਏ।
ਇਹ ਤਾਂ ਕਹਿੰਦੇ ਸੀ ਅਸੀਂ ਮਾਸਟਰ ਦੇ ਮੁੰਡੇ ਆ, ਆਮ ਲੋਕਾਂ ਦੇ।
ਨਾ ਨਾ ਇਹਦੇ ਇਹਦੇ ਹਾਲਤ ਨਾਲ ਤਾਂ ਸਾਡੇ ਪੁਲਿਸ ਨੇ ਡਾਂਗਾਂ ਮਾਰੀਆਂ।
ਹਾਂ
ਜਿੱਦੇ ਸ਼ੁਭਕਰਨ ਦੀ ਮੌਤ ਹੋਈ ਆ, ਅੱਠ ਸੌ ਬੰਦਾ ਪੁਲਿਸ ਦਾ ਗੱਠਾਂ ਦੇ ਵਿੱਚ ਲੁਕਿਆ ਹੋਇਆ ਸੀ ਪੰਜਾਬ ਪੁਲਿਸ ਦਾ।
ਹਾਂ
ਨਹੀਂ ਇਹਨਾਂ ਦਾ ਹੱਕ ਬਣਦਾ ਮੂਹਰੇ ਬਾਰਡਰ ਰੋਕਣ ਦਾ।
ਹੂੰ
ਮੂਹਰੇ ਕਿਸਾਨ ਤੋਰੇ ਇਹਨਾਂ ਨੇ ਵੀ ਆਪੇ ਗੋਲੀਆਂ ਮਾਰਨਗੇ। ਉਹ ਸਾਡਾ ਸ਼ੁਭਕਰਨ ਸ਼ਹੀਦ ਕਰਿਆ ਤਾਂ ਇਹਨਾਂ ਦੀ ਪੁਲਿਸ ਦੀ ਵਜ੍ਹਾ ਨਾਲ ਹੋਇਆ, bhagwant mann ਦੀ ਵਜ੍ਹਾ ਨਾਲ ਹੋਇਆ ਉਹ।
ਹੂੰ ਹੂੰ
ਇਹਨਾਂ ਦਾ ਸਾਰਾ ਹੱਥ ਹੈ ਵਿੱਚ ਉਹ ਗੋਲੀ ਚਲਵਾਉਣ 'ਚ।
ਅੱਜ ਕੀ ਮੰਗ ਕਰਦੇ ਹੋ ਜਿਹੜੇ?
ਅਸੀਂ ਤਾਂ ਮੰਗ ਕਰਦੇ ਸਾਡੇ ਕਿਸਾਨਾਂ ਦੀ ਆ ਕੇ ਬਾਂਹ ਫੜੇ, ਜੇ ਕਿਸਾਨ ਦਾ ਪੁੱਤ ਹੈ ਜਿਵੇਂ ਮਰਜ਼ੀ ਬਜਾ ਲੇ, ਚਾਹੇ ਰਵਾਨੀ ਖਾ ਬਜਾ ਲੈਣਾ ਆ ਕੇ ਕੋਈ ਵੀ, ਸਾਨੂੰ ਠੇਕਾ ਦੇਣਾ ਦਾ ਪੰਜਾਹ ਹਜ਼ਾਰ ਰੁਪਇਆ ਕਿੱਲਾ ਕਣਕ ਦਾ ਦੇਣਾ, ਜਿਹੜਾ ਨੁਕਸਾਨ ਹੋਇਆ ਲੋਕਾਂ ਦਾ।
ਹੂੰ ਬਿਲਕੁਲ।
ਚਾਹੇ ਬੈਸ ਨੂੰ ਕਣਕ ਬਜਾ ਲੈਣਾ, ਕੋਈ ਕਣਕ ਬਜਾਉਣਾ ਦਾ ਬੀਜ ਦੇਣਾ ਜੀ, ਪਾਣੀ ਲਾ ਦਿਆ ਕਰਾਂਗੇ, ਪਾਲ ਦਿਆ ਕਰਾਂਗੇ।
ਹੂੰ
ਸਾਨੂੰ ਪੰਜਾਹ ਹਜ਼ਾਰ ਮੁਆਵਜ਼ਾ ਕਿੱਲੇ ਦਾ ਦੇਣ, ਕੋਈ ਮਰਜ਼ੀ ਬਜਾਉਣੇ 'ਚ।
ਬਿਲਕੁਲ। ਡੀਏਪੀ ਦੀ ਵੀ ਕਾਫੀ ਦਿੱਕਤ ਆਈ ਸੀ ਕਹਿੰਦੇ।
ਡੀਏਪੀ ਦੀ ਵੀ ਦਿੱਕਤ ਆਈ ਹੈ ਜੀ, ਲੋਕਾਂ ਦੇ ਵਾਹਣ ਖੁਸ਼ਕ ਹੋ ਗਏ, ਅੱਧੀਆਂ ਕਣਕਾਂ ਖੁਸ਼ਕੀ ਕਾਰਨ ਨਹੀਂ ਹੋਈਆਂ, ਡੀਏਪੀ ਨਹੀਂ ਮਿਲਿਆ ਟਾਈਮ ਨਾਲ। ਜਦੋਂ ਅਸੀਂ ਧਰਨੇ ਲਾ ਲਾ ਡੀਏਪੀ ਮੰਗਾਇਆ ਤੇ ਬਾਅਦ 'ਚ ਕਣਕਾਂ ਦੇ ਵਿੱਚ ਸੁੰਡ ਬਣ ਗਿਆ, ਹੁਣ ਲੋਕਾਂ ਨੇ ਰੌਣੀਆਂ ਕਰੀਆਂ, ਉਹ ਗਿੱਲਾ ਹੋ ਗਿਆ।
ਬਈ ਉਹ ਉਹ 'ਚ ਵੀ ਲੁੱਟ ਹੋਈ ਆ, ਡੀ ਏ ਪੀ ਵੀ ਦੋ ਦੋ ਹਜ਼ਾਰ ਨੂੰ ਗੱਟਾ ਲਿਆ।
ਫਿਰ ਇਹਨਾਂ ਨੇ ਪਰਾਲੀ 'ਤੇ ਰੋਕ ਲਾਈ ਵੀ ਚਾਰ ਵਜੇ ਅੱਗ ਲਾਓ, ਚਾਰ ਵਜੇ ਪਰਾਲੀ ਮੱਚੀ ਨਹੀਂ ਇਹ, ਇਹ ਵਿੱਚ ਪਰਾਲੀਆਂ ਪਾਈਆਂ, ਇਹ ਪਰਾਲੀ 'ਚੋਂ ਸੁੰਡ ਬਣਿਆ ਜੀ।
ਹੂੰ
ਵਾਹੀ ਵੀ ਕਣਕ 'ਚ ਹੈ ਨਹੀਂ, ਜੇ ਅੱਗ ਲਾ ਕੇ ਵਾਹ ਕੇ ਬੀਜੀ ਆ, ਉਹ ਕਣਕ ਵਿੱਚ ਸੁੰਡ ਹੈ ਨਹੀਂਗਾ।
ਬਿਲਕੁਲ।
ਉਹ ਕਣਕ ਚੰਗੀ ਭਲੀ ਖੜੀ, ਆਹ ਕਣਕ ਗਲ ਗਈ।
ਤਾਂ ਇਹ ਤਸਵੀਰਾਂ ਹਰ ਇੱਕ ਪਿੰਡ ਦੀਆਂ ਨੇ। ਬੇਸ਼ੱਕ ਇੱਥੇ ਸਰਕਾਰ ਆ ਕੇ ਖੜ ਜੇ ਤੇ ਬੇਸ਼ੱਕ ਇੱਥੇ ਪ੍ਰਸ਼ਾਸਨ ਆ ਕੇ ਖੜ ਜੇ, ਕਈ ਕਣਕਾਂ ਜਿਹੜੀਆਂ ਕਿ ਉਹ ਵਾਹੀਆਂ ਗਈਆਂ, ਕਈ ਕਿਸਾਨ ਨੇ ਜਿਹੜੇ ਉਹ ਬਰਬਾਦ ਹੋ ਚੁੱਕੇ ਨੇ। ਕਈ ਕਿਸਾਨਾਂ ਦੇ ਜਿਹੜੀ ਪੈਲੀ ਆ ਉਹ ਸੱਤਰ ਹਜ਼ਾਰ ਅੱਸੀ ਹਜ਼ਾਰ ਨੂੰ ਠੇਕੇ ਤੇ ਲੈਤੀ ਆ, ਮਾਮਲੇ ਤੇ ਲੈਤੀ ਆ, ਤੇ ਉਹ ਕਿਸਾਨਾਂ ਦੀ ਜਿਹੜੀ ਫਸਲ ਆ ਉਹ ਤਬਾਹ ਹੋ ਚੁੱਕੀ ਆ। ਤੇ ਕਿਸਾਨ ਨੇ ਜਿਹੜੇ ਉਹ ਅੱਜ ਰੋ ਰਹੇ ਨੇ, ਅੱਜ ਇਹਨਾਂ ਸੜਕਾਂ ਦੇ ਉੱਪਰ ਬੈਠੇ ਕਿਸਾਨ ਪਿੱਟ ਰਹੇ ਨੇ, ਇਹਨਾਂ ਸਰਕਾਰਾਂ ਦਾ ਪਿੱਟ ਸਿਆਪਾ ਕਰ ਰਹੇ ਨੇ, ਕਹਿ ਰਹੇ ਨੇ ਕਿ ਸਾਡੀ ਕਿਤੇ ਨਾ ਕਿਤੇ ਜਾ ਕੇ ਬਾਂਹ ਤਾਂ ਫੜੀ ਜਾਵੇ। ਪਰ ਅਸੀਂ ਤਸਵੀਰਾਂ ਤੁਹਾਡੇ ਤੱਕ ਲਗਾਤਾਰ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਵਾਂਗੇ। ਤੁਸੀਂ ਜੁੜੇ ਰਹਿਣਾ punjabinews ਕਾਰਨਰ ਦੇ ਨਾਲ।